ਰੱਖੀ ਮਿੱਤਲ ਸਾਹਿਬ।
ਇਹਦਾ ਪਰਪਸ ਇਹ ਹੈ ਜੀ ਬਈ ਪਾਰਟੀ ਵਰਕਰ ਜਿਹੜਾ ਕਾਫੀ ਲੰਬੇ ਸਮੇਂ ਤੋਂ ਬਿਖਰਿਆ ਪਿਆ ਦਾ, ਸਿਰਫ ਉਹਨਾਂ ਦਾ ਪਰਪਸ ਇਹ ਸੀ ਕਿ ਉਹਨਾਂ ਨੂੰ ਇਕੱਠਾ ਕੀਤਾ ਜਾਵੇ ਸਾਰੇ ਵਰਕਰ ਜੀ ਨੂੰ ਅਲੱਗ-ਅਲੱਗ ਗਰੁੱਪਾਂ ਦੇ ਵਿੱਚ। ਉਹਨਾਂ ਦੀ ਵੀ ਅੱਜ ਜਿਹੜਾ ਇਕੱਠ ਹੋਇਆ ਹੈ, ਤੁਸੀਂ ਵੀ ਦੇਖਿਆ ਹੈ ਕਿ ਅੱਜ ਲੋਕਾਂ 'ਚ ਬੜਾ ਉਤਸ਼ਾਹ ਹੈ ਕਿ ਸਾਡੇ ਬਹੁਤ ਹੀ ਪੁਰਾਣੇ ਲੀਡਰ ਤੇ ਮਿੱਤਲ ਸਾਹਿਬ ਪਿਛਲੇ ਦਸ ਸਾਲਾਂ ਤੋਂ ਜੋ ਪਾਰਟੀ ਦਾ ਉਰੇ ਹਾਲ ਹੋਇਆ, ਅਸੀਂ ਤਾਂ ਇੱਕ ਜੁਝਾਰੂ ਵਰਕਰ ਆ। ਮੈਂ ਉੱਨੀ ਸੌ ਬਾਨਵੇਂ ਤੋਂ ਬੀਜੇਪੀ ਨਾਲ ਜੁੜਿਆ ਵਾ, ਸਾਬਕਾ ਸਰਪੰਚ ਹੈ ਦੌਲੋਵਾਲ ਤੋਂ ਕ੍ਰਿਸ਼ਨ ਸਿੰਘ। ਅਸੀਂ ਬੜੀ ਮਿਹਨਤ ਕੀਤੀ, ਸਾਡੇ ਪਿੰਡ 'ਚ ਕੋਈ ਨਾਂ ਨਹੀਂ। ਮਿੱਤਲ ਸਾਹਿਬ ਨੇ ਬੜੀ ਮਿਹਨਤ ਕੀਤੀ, ਸਾਨੂੰ ਜਗਾਇਆ, ਅਸੀਂ ਪਾਰਟੀ ਨੂੰ ਉੱਪਰ ਤੱਕ ਲੈ ਕੇ ਗਏ ਆ। ਪਰ ਇਹ ਹੈ ਕਿ ਅੱਜ ਉਹਨਾਂ ਨੂੰ ਪਿੱਛੇ ਹਟਾਉਣ ਦੇ ਨਾਲ ਉਸ ਪਰਿਵਾਰ ਨੂੰ ਅੱਜ ਪਾਰਟੀ ਦਾ ਖੇਰੂ ਖੇਰੂ ਹੋਣਾ ਔਰ ਜਿਹੜਾ ਸਾਡਾ ਗ੍ਰਾਫ ਉਹ ਬਹੁਤ ਥੱਲੇ ਆ ਗਿਆ ਜੀ।
ਬਾਗ ਤੇ ਭਾਰੀ ਹੋਈ ਹੈ, ਲੇਕਿਨ ਅਸੀਂ ਇਹਦਾ ਸਾਥ ਨਹੀਂ ਛੱਡਣਾ। ਅਸੀਂ ਇੱਥੇ ਆਪਣੀ ਜ਼ਿੰਦਗੀ ਦਾ ਪ੍ਰਵਾਸ ਕੀਤਾਗਾ, ਫਲ ਫਰੂਟ ਮਿੱਠੇ ਖਾਧੇ ਆ, ਉਸ ਦਰਖਤ ਨੂੰ ਛੱਡ ਕੇ ਨਹੀਂ ਜਾਣਾ, ਇੱਕ ਹੋ ਕੇ ਚੱਲਣਾ ਆਪਾਂ। ਅੱਜ ਅਸੀਂ ਬਹੁਤਾ ਟਾਈਮ ਤਾਂ ਨਹੀਂ ਲੈਣਾਗਾ, ਅਰਦਾਸ।
ਤੇ ਸ਼ਾਨ ਮੇਰੇ ਪਿਤਾ ਸ਼੍ਰੀ ਮਦਨ ਮੋਹਨ ਮਿੱਤਲ ਜੀ ਔਰ ਇਸ ਇਲਾਕੇ ਦੇ ਵਿੱਚੋਂ ਜਿਹੜੇ ਲੋਕਾਂ ਨੇ ਮਿੱਤਲ ਸਾਹਿਬ ਦੇ ਨਾਲ ਲੰਬੇ ਸਮੇਂ ਤੱਕ ਕੰਮ ਕੀਤਾ, ਇੱਕ ਰੀੜ੍ਹ ਦੀ ਹੱਡੀ ਦੀ ਤਰ੍ਹਾਂ ਨਾਲ ਖੜੇ ਹੋ ਕੇ ਕੰਮ ਕੀਤਾ, ਤੁਹਾਡਾ ਸਾਰਿਆਂ ਦਾ ਮੈਂ ਅੱਜ ਇਸ ਪ੍ਰੋਗਰਾਮ 'ਚ ਆਉਣ ਤੇ, ਛੋਟੇ ਜਿਹੇ ਸੱਦੇ ਤੇ ਆਉਣ ਤੇ ਸਭ ਤੋਂ ਪਹਿਲਾਂ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਮੈਂ ਨਾਲ ਤੁਹਾਨੂੰ ਇਹ ਵੀ ਗੱਲ ਕਹਿਣਾ ਕਿ ਤੁਹਾਡੇ ਆਉਣ ਦੇ ਨਾਲ ਮੇਰਾ ਖਾਸ ਤੌਰ ਤੇ ਮੇਰਾ ਹੌਸਲਾ ਬਹੁਤ ਵਧਿਆ। ਜਿਸ ਤਰੀਕੇ ਦੇ ਨਾਲ ਤੁਸੀਂ ਆ ਕੇ ਸਾਰਿਆਂ ਨੇ ਸਮਰਥਨ ਦਿੱਤਾ, ਮੇਰਾ ਹੌਸਲਾ ਚਾਰ ਗੁਣਾ ਵਧਿਆ ਔਰ ਮੈਂ ਤੁਹਾਨੂੰ ਇਸ ਗੱਲ ਦਾ ਪੂਰਾ ਆਸ਼ਵਾਸਨ ਦਿੰਦਾ, ਮਿੱਤਲ ਸਾਹਿਬ ਨੇ ਇਸ ਇਲਾਕੇ ਦੀ ਬਹੁਤ ਸੇਵਾ ਕੀਤੀ ਹੈ, ਬਹੁਤ ਲੋਕਾਂ ਦਾ ਪਰਿਵਾਰਕ ਸਾਂਝ ਰੱਖੀ ਹੈ। ਮੈਂ ਤੁਹਾਨੂੰ ਇਸ ਗੱਲ ਦਾ ਆਸ਼ਵਾਸਨ ਦਿੰਦਾ ਕਿ ਜਿਸ ਤਰੀਕੇ ਦੇ ਨਾਲ ਮਿੱਤਲ ਸਾਹਿਬ ਨੇ ਸਾਰੇ ਲੋਕਾਂ ਦੇ ਨਾਲ ਆਪਣੀ ਸਾਂਝ ਬਣਾ ਕੇ ਰੱਖੀ, ਪਰਿਵਾਰਕ ਸਾਂਝ ਬਣਾ ਕੇ ਰੱਖੀ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜੇ ਹੋਏ, ਉਸੇ ਤਰੀਕੇ ਨਾਲ ਉਸ ਤੋਂ ਇੱਕ ਕਦਮ ਪਿੱਛੇ ਨਹੀਂ, ਕੋਸ਼ਿਸ਼ ਕਰੂੰਗਾ ਕਿ ਉਸ ਤੋਂ ਵਧਾ ਕੇ ਦੋ ਕਦਮ ਅੱਗੇ ਉਸ ਚੀਜ਼ ਨੂੰ।
ਅਨੰਦਪੁਰ ਸਾਹਿਬ ਹਲਕੇ ਦੇ ਆਏ ਪ੍ਰਮੁੱਖ ਵਰਕਰ, ਸਭ ਸਾਥੀ, ਹੋਰ ਆਲੇ ਦੁਆਲੇ ਦੇ ਆਏ ਹੋਏ ਸਭ ਸਾਥੀ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਹਾਨੂੰ ਥੋੜ੍ਹੇ ਨੋਟਿਸ ਤੇ ਪਤਾ ਲੱਗ ਕੇ ਤੁਸੀਂ ਸਾਰੇ ਇੱਥੇ ਬੜੀ ਗਿਣਤੀ ਦੇ ਵਿੱਚ ਆਏ ਔਰ ਮੇਰਾ ਵੀ ਮਨ ਬੜਾ ਪ੍ਰਸੰਨ ਹੋਇਆ। ਮੇਰੀ ਬਿਮਾਰੀ ਘਟੀ ਤੁਹਾਡੇ ਤੋਂ ਦੇਖ ਕੇ ਔਰ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਹੀ ਅਗਰ ਦਰਸ਼ਨ ਹੁੰਦੇ ਰਹਾਂਗੇ ਤਾਂ ਹੋਰ ਵੀ ਜਲਦੀ ਤੰਦਰੁਸਤ ਹੋ ਜਾਵਾਂਗਾ। ਸੋ ਤੁਸੀਂ ਇੱਥੇ ਅਰਵਿੰਦ ਨੂੰ ਮੈਂ ਤੁਹਾਡੀ ਸੇਵਾ ਛੱਡਿਆ, ਅਰਵਿੰਦ ਨੇ ਜੋ ਪਰਿਵਾਰ ਮਿਲਣ ਦਾ ਪ੍ਰੋਗਰਾਮ ਬਣਾਇਆ, ਉਹ ਵੀ ਵਰਕਰਾਂ ਨੂੰ ਜੋੜਨ ਦਾ ਪ੍ਰੋਗਰਾਮ ਹੈ। ਕੋਈ ਧੜੇਬਾਜ਼ੀ ਨਹੀਂ ਖੜੀ ਕਰਨ ਦੀ ਗੱਲ ਹੈ, ਬਲਕਿ ਸਭ ਨੂੰ ਇਕੱਠੇ ਕਰਨ ਦੀ ਗੱਲ ਹੈ। ਸੋ ਮੈਨੂੰ ਉਮੀਦ ਹੈ ਵੀ ਤੁਹਾਡੇ ਅਗਰ ਇਸ ਤਰ੍ਹਾਂ ਆਸ਼ੀਰਵਾਦ ਰਹੇ, ਇਹ ਪ੍ਰੋਗਰਾਮ ਕਾਮਯਾਬ ਹੋਏਗਾ ਔਰ ਅਸੀਂ ਹੋਰ ਅੱਗੇ ਵਧਾਂਗੇ। ਜਿਹੜਾ ਗਠਬੰਧਨ ਦਾ ਸਵਾਲ ਹੈ, ਗਠਬੰਧਨ ਤੇ ਹੋ ਜਾਏਗਾ, ਹਾਲੇ ਹਾਲਾਤ ਨਹੀਂ ਬਣੇ। ਹਾਲਾਤ ਬਣਨਗੇ ਤੇ ਗਠਬੰਧਨ ਆਪਣੇ ਆਪ ਹੋ ਜਾਏਗਾ। ਸੋ ਕਿਉਂਕਿ ਹਾਲਾਤ, ਅਸੀਂ ਇੰਤਜ਼ਾਰ ਕਰਦੇ ਹਾਂ ਕਿ ਹਾਲਾਤ ਚੰਗੇ ਹੋਣ। ਔਰ ਮੈਨੂੰ ਬੜੀ ਤਕਲੀਫ ਹੋਈ ਹੈ ਕਿ ਬਹੁਤ ਸਾਰੇ ਕੰਮ ਜਿਹੜੇ ਮੈਂ ਪੂਰੇ ਕਰ ਗਿਆ ਸੀ, ਉਹ ਅੱਜ ਇੰਤਜ਼ਾਰ ਕਰਦੇ ਹਾਂ ਵੀ ਸਾਡੀ ਕੋਈ ਰਿਪੇਅਰ ਕਰੇ। ਉੱਥੇ ਕੋਈ ਰਿਪੇਅਰ ਕਰਨ ਵਾਲਾ ਨਹੀਂ ਹੈ। ਐਡਾ ਬੜਾ ਸੁਹਾਂ ਦਾ ਪੁਲ ਸੀ ਜਿਹੜਾ ਕਿ ਬੜਾ ਔਖਾ ਬਣਿਆ, ਅੱਜ ਉੱਥੇ ਰਿਪੇਅਰ ਦੀ ਲੋੜ ਹੈ। ਰਿਪੇਅਰ ਕਰਨ ਵਾਸਤੇ ਸਾਡੇ ਇੱਥੇ ਦੇ ਮੰਤਰੀ ਕੋਲ ਟਾਈਮ ਨਹੀਂ ਹੈ ਵੀ ਜਾ ਕੇ ਦੇਖੇ ਤੇ ਕਿਵੇਂ ਰਿਪੇਅਰ ਹੋਵੇ। ਸੋ ਇਸ ਕਰਕੇ ਮੈਂ ਉਮੀਦ ਕਰਦਾ ਕਿ ਤੁਸੀਂ ਅਰਵਿੰਦ ਜੀ ਨੂੰ ਪੂਰਾ ਸਹਿਯੋਗ ਦਿਓਗੇ ਔਰ ਮੈਂ ਅਰਵਿੰਦ ਦਾ ਵੀ ਇਸ ਗੱਲ ਤੇ ਉਮੀਦ ਕਰਦਾ ਕਿ ਉਹ ਤੁਹਾਡੇ ਇਸ ਪਰਿਵਾਰ ਨੂੰ, ਪਿਆਰ ਨੂੰ ਔਰ ਸਤਿਕਾਰ ਨੂੰ ਸੰਭਾਲ ਕੇ ਰੱਖੂਗਾ ਔਰ ਤੁਹਾਡੀ ਪੂਰੀ ਸੇਵਾ ਦਿਲ ਦੇ ਨਾਲ ਕਰੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਮਿੱਤਲ ਜੀ, ਸ਼੍ਰੀ ਮਦਨ ਮੋਹਨ ਮਿੱਤਲ।